ਨਾਲ ਕਰੇ ਸਾਜ਼ਿਸ਼, ਸ਼ਰਾ ਨਾਲ ਟਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਫਲਗਣ ਕਹੇ ਮੰਗਤਿਓ, ਮੰਗ ਲਓ ਆਪਣਾ ਦਾਨ। ਦਾਤਾ ਦਾਨੀ ਝੋਲੀ ਪਾਈਆ, ਇਸ ਤੋਂ ਪਰੇ ਹੋਰ ਨਹੀਂ ਭਗਵਾਨ। ਭਾਗਾਂ ਵਾਲਿਓ ਭਾਗ ਨਾ ਕੋਈ ਜਗਾਈਆ, ਇਸ ਤੋਂ ਪਰੇ ਨਹੀਂ ਹੋਰ ਭਗਵਾਨ। ਭਾਗਾਂ ਵਾਲਿਓ ਭਾਗ ਨਾ ਕੋਈ ਜਗਾਈਆ, ਇਸ ਤੋਂ ਉੱਪਰ ਨਹੀਂ ਕੋਈ ਕਾਨ। ਇਹ ਕਾਨਾਂ ਦਾ ਕਾਨ, ਰਾਮਾਂ ਦਾ ਰਾਮ ਆ ਗਿਆ। ਇਸ ਤੋਂ ਉੱਪਰ ਨਹੀਂ ਕੋਈ ਕਾਨ। ਗੋਪੀ ਕਾਨ ਇਸ ਦੀ ਸੇਵ ਕਮਾਈਆ, ਇਸ ਤੋਂ ਵੱਡਾ ਨਹੀਂ ਰਾਮ। ਸੀਤਾ ਰਾਮ ਬਣ ਖੰਡ ਦੇਣ ਦਹਾਈਆ, ਇਸ ਤੋਂ ਪਰੇ ਨਹੀਂ ਇਮਾਮ। ਈਸਾ ਮੂਸਾ ਮੁਹੰਮਦ ਸੀਸ ਨਵਾਈਆ, ਇਸ ਤੋਂ ਦੂਰ ਨਹੀਂ ਕੋਈ ਨਿਰਗੁਣ ਨਿਰਵੈਰ ਨਿਰੰਕਾਰ ਸੱਚ ਨਿਸ਼ਾਨ। ਨਾਨਕ ਗੋਬਿੰਦ ਗੈ ਸਮਝਾਈਆ, ਸੋ ਵਸੇ ਸੱਚ ਫੂਕਾ ਅਗੰਮੀ ਅਸਥਾਨ। ਅਸਲ ਆਪਣਾ ਡੇਰਾ ਲਾਈਆ, ਸੋ ਪਰਤ ਕੇ ਆਇਆ ਵਾਲੀ ਦੋ ਜਹਾਨ। ਨਿਰਗੁਣ ਸਰਗੁਣ ਖੇਲ ਖਲਾਈਆ, ਕਲਯੁਗ ਮੇਟੇ ਅੰਧੇਰੀ ਸ਼ਾਮ। ਗੁਰਮੁਖ ਦੈ ਜਗਾਈਆ, ਦਰ ਆਇਆਂ ਆਤਮ ਪਰਮਾਤਮ ਦੇਵੇ ਰਾਮ। ਦੀਨ ਦੁਨੀ ਦੇ ਦੁੱਖ ਦੇ ਗਵਾਈਆ, ਪ੍ਰੇਮ ਪ੍ਰੀਤੀ ਪਿਆਵੇ ਜਾਮ। ਜਮਾਂ ਤੋਂ ਲੈ ਛਡਾਈਆ, ਅੰਮ੍ਰਿਤ ਰਸ ਕਰਾਏ ਪਾਨ। ਨਿਜਰ ਚਿਰਨਾ ਆਪ ਚਰਾਈਆ, ਸਤ ਸਚ ਦਵਾਏ ਤੁਆਮ। ਕੂੜੀ ਤਮਾ ਦੇ ਗਵਾਈਆ, ਲੇਖਾ ਮੁਕਾ ਕੇ ਜਨਮ ਜਨਮ ਦਾ ਗੁਲਾਮ। ਫਾਂਸੀ ਅਵਰ ਕੋਇ ਨਾ ਪਾਈਆ, ਜਨ ਭਗਤ ਰਹੇ ਨਾ ਕੋਈ ਹਰਾਮ। ਸ਼ਬਦ ਨਾਦੀ ਸੁਤ ਲੈ ਉਪਜਾਈਆ, ਲੇਖੇ ਲਾਏ ਸੇਵਾ ਨਿਸ਼ਕਾਮ। ਜੋ ਚੱਲ ਆਏ ਸ਼ਰਨਾਈਆ, ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰ ਸੱਚੀ ਸ਼ਰਨਾਈਆ। ਚਾਰ ਕੁ ਲਾਈਨਾਂ ਹੋ ਰਿਹਾ। ਜਨ ਭਗਤ ਕਾਇਆ ਕੇ ਮੈਨੂੰ ਅੰਤਰ ਮਿਲਿਆ ਸੁਖ, ਸੁਰਤੀ ਸ਼ਬਦੀ ਢੋਲਾ ਗਾਈਆ। ਮੈਂ ਪਵਿੱਤਰ ਹੋਈ ਮਾਨਸ ਦੇ ਮਨੁੱਖ, ਦੁਰਮਤ ਆਪਣੀ ਮੈਲ ਧਵਾਈਆ। ਲੋਕ ਮਾਤ ਉਜਲ ਮੁਖ, ਪ੍ਰਭ ਦੇਵਨ ਹਾਰ ਵਡਿਆਈਆ। ਆ ਲਾਈਨਾਂ ਹੁਣ ਸੁਣਨ ਵਾਲਿਆਂ ਦੇ ਅੱਗੇ, ਜਿਹੜਾ ਕਹਿੰਦੇ ਉਹ ਅੰਦਰ ਹੀ ਸਭ ਦੇ ਵੱਸਦਾ। ਜਿਹੜਾ ਨਿਰਗੁਣ ਅੰਦਰ ਬੈਠਾ ਲੁਕ, ਸੋ ਸਾਖਿਆਤ ਨਜ਼ਰੀ ਆਈਆ। ਮੇਰੀ ਮੰਜ਼ਿਲ ਪੈਂਡਾ ਗਿਆ ਮੁੱਕ, ਲੱਖ ਚੁਰਾਸੀ ਨਾ ਕੋਈ ਭਵਾਈਆ। ਜਨਮ ਕਰਮ ਦਾ ਗਿਆ ਦੁੱਖ, ਹਰਖ ਸੋਗ ਨਾ ਕੋਈ ਵਖਾਈਆ। ਵੇਲਾ ਸਹੰਜਣਾ ਰਿਆ ਢੁਕ, ਮਾਤ ਲੋਕ ਦੈ ਵਡਿਆਈਆ। ਭਗਤ ਭਗਵਾਨ ਬਣਾ ਕੇ ਆਪਣੇ ਸੁਤ, ਪਤ ਪਰਮੇਸ਼ਵਰ ਬੇਪਰਵਾਈਆ। ਸਤ ਸਤਵਾਦੀ ਮੌਲੇ ਰੁੱਤ, ਸਭ ਜੁਗ ਪੰਖੜੀਆਂ ਆਪ ਮਹਿਕਾਈਆ। ਲੇਖੇ ਲੱਦਣ ਮਾਟੀ ਬੁੱਤ, ਧਨ ਵਜੂਦ ਰਖਾਈਆ। ਤੇ ਜਿੰਨੇ ਗੁਰੂ ਪੀਰ ਪੈਗੰਬਰ ਅਵਤਾਰ ਪੇਸ਼ੀਨ ਗੋਈਆਂ ਕਰ ਗਏ, ਪੇਸ਼ੀਨ ਗੋਈਆਂ ਦਾ ਮਤਲਬ ਵੀ ਆਉਣ ਵਾਲੇ ਸਮੇਂ 'ਚ ਕੀ ਹੋਣਾ, ਸਾਰੇ ਦੱਸ ਕੇ, ਤੇ ਜਿੰਨੇ ਉਹਨਾਂ ਦੇ ਮੰਨਣ ਵਾਲੇ ਆ ਉਹ ਉਡੀਕਾਂ ਰੱਖਣ ਡਏ ਆ ਕਿ ਉਹ ਜੀ ਆਇਆ ਕਿ ਨਹੀਂ ਆਇਆ।
ਉਹ ਤਾਂ ਮੂਹਰੇ ਖੜ ਗਿਆ।
ਸਭ ਨੂੰ ਉਡੀਕਾਂ ਲੰਘਦੀਆਂ ਗਈਆਂ ਤਰੀਕਾਂ। ਕਿਉਂ ਪਰਮੇਸ਼ਰ ਜਾਣੀ ਜਾਣੀ ਵੀ ਕੀ ਕਰਨਾ ਦੁਨੀਆ ਨੇ। ਸਭ ਨੂੰ ਉਡੀਕਾਂ ਲੰਘਦੀਆਂ ਗਈਆਂ ਤਰੀਕਾਂ, ਕਲਯੁਗ ਅੰਤਮ ਆਉਣਾ ਸ੍ਰੀ ਭਗਵਾਨ।
ਸਾਈਡ ਤੇ ਜਾ ਤੂੰ ਮੂਹਰੇ।
ਨੇਕ ਲੰਕ ਕਲ ਕਲਕੀ ਫੇਰਾ ਪਾਈਆ। ਜਿੰਨੇ ਵੀ ਗੁਰੂ ਪੀਰ ਪੈਗੰਬਰ ਅਵਤਾਰ ਸਾਰਿਆਂ ਨੇ ਕਿਹਾ ਵੀ ਉਹਨੇ ਨੇਕ ਲੰਕ ਕਲ ਕਲਕੀ ਨੇ ਆਉਣਾ, ਤੇ ਉਹ ਆ ਗਿਆ ਜੀ। ਫੇਰ ਸੁਣ ਲੈਣ। ਸਭ ਨੂੰ ਉਡੀਕਾਂ ਲੰਘਦੀਆਂ ਗਈਆਂ ਤਰੀਕਾਂ, ਕਲਯੁਗ ਅੰਤਮ ਆਉਣਾ ਸ੍ਰੀ ਭਗਵਾਨ। ਨੇਕ ਲੰਕ ਕਲ ਕਲਕੀ ਫੇਰਾ ਪਾਈਆ। ਕਿਸੇ ਸਮਝ ਨਾ ਆਈ ਸਾਡੇ ਤਿੰਨ ਹੱਥ ਸੰਭਲ ਕਿਹੜਾ ਮਕਾਨ। ਕੋਈ ਮੁਰਾਦਾਬਾਦ ਲੱਭਦਾ ਫਿਰਦਾ, ਕੋਈ ਚੀਨ ਲੱਭਦਾ ਫਿਰਦਾ। ਸਾਢੇ ਤਿੰਨ ਹੱਥ ਸਰੀਰ ਨੂੰ ਕਿਹਾ ਜੇ ਸਰੀਰ ਦੇ ਵਿੱਚ ਇਹ ਸਤਿਗੁਰ ਦਾ ਖੇਲ ਹੋਇਆ। ਕਿਸੇ ਸਮਝ ਨਾ ਆਈ ਸਾਡੇ ਤਿੰਨ ਹੱਥ ਸੰਭਲ ਕਿਹੜਾ ਮਕਾਨ। ਜਿਸ ਮੰਦਰ ਬਹਿ ਕੇ ਹਰ ਮੰਦਰ ਦੇ ਸਹਾਈਆ। ਬਿਨ ਭਗਤੀਆਂ ਬਿਨ ਸ਼ਕਤੀਆਂ ਅੰਤਰ ਆਤਮ ਦੇਵੇ ਬ੍ਰਹਮ ਗਿਆਨ।
ਬਿਨ ਅੱਖਰਾਂ ਕਰੇ ਪੜ੍ਹਾਈਆ। ਸਾਚੀ ਮੰਜ਼ਲ ਚੜ੍ਹਨਾ ਦੱਸੇ ਆਸਾਨ, ਪੌੜੀ ਡੰਡਾ ਹੱਥ ਨਾ ਕੋਈ ਫੜਾਈਆ। ਕਰ ਸੁਰਤੀ ਗੋਪੀ ਮਿਲ ਜਾਏ ਤੁਰ ਦਾ ਕਾਨ, ਸੀਤਾ ਰਾਮ ਬਨਵਾਸ ਨਾ ਕੋਈ ਪਵਾਈਆ। ਬਿਨਾ ਸਜਦਿਆਂ ਕਲਮਿਓਂ ਦੱਸੇ ਪ੍ਰਣਾਮ, ਡੰਡਾਵਤ ਇੱਕੋ ਇੱਕ ਦਰੜਾਈਆ। ਤੇ ਜਿਹੜੇ ਕਹਿੰਦੇ ਆ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਬੱਕਰੇ ਝਟਕਾਏ ਸੀ, ਸਾਹਿਬ ਗੁਰੂ ਗੋਬਿੰਦ ਸਿੰਘ ਨਿਹੱਥੇ ਤੇ ਬੇਜ਼ਬਾਨੇ ਤੇ ਵਾਰ ਨਹੀਂ ਕਰਦਾ। ਕੀ ਕਿਹਾ? ਧ੍ਰਿਗ ਗੁਰਸਿੱਖ ਜੋ ਖਾਵੇ ਹੱਡੀ, ਇਹ ਗੋਬਿੰਦ ਗਿਆ ਸਮਝਾਈਆ। ਗੋਬਿੰਦ ਦੀ ਕਿਰਪਾਨ ਧਾਰ ਕਿਸੇ ਬੱਕਰੇ ਦੀ ਗਰਦਨ ਨਹੀਂ ਵੱਢੀ। ਪ੍ਰੇਮ ਰਸ ਨਾਲ ਖੰਡਾ ਦਿੱਤਾ ਰੰਗਾਈਆ, ਪ੍ਰੇਮ ਰਸ ਨਾਲ ਖੰਡਾ ਦਿੱਤਾ ਰੰਗਾਈਆ। ਸੋਲ੍ਹਵੇਂ ਸਾਲ ਵਿੱਚ ਸਾਰੇ ਹੁਕਮ ਕਰ ਦੇਣੇ ਰੱਦੀ, ਨਵਾਂ ਲੇਖ ਦੇਣਾ ਬਣਾਈਆ। ਗੋਦਾਵਰੀ ਕੰਢੇ ਮਾਧੋ ਨਾਲ ਕੀਤੀ ਨਹੀਂ ਕੋਈ ਠੱਗੀ, ਬੰਦੇ ਦਾ ਲਹਿਣਾ ਝੋਲੀ ਪਾਈਆ। ਚਾਰ ਵਰਨ ਸਿੱਖੀ ਆਵੇ ਭੱਜੀ, ਨੌ ਖੰਡ ਪ੍ਰਿਥਵੀ ਨੇਤਰ ਨੈਣਾ ਰਾਤ ਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਆ। ਓ ਮਾਨਸ ਹੋ ਕੇ ਮਾਸ ਜੋ ਖਾਵੇ, ਕੂਕਰ ਸ਼ੂਕਰ ਦੀ ਜੂਨ ਨਿਤ ਪਾਵੇ। ਵਿਆਖਿਆ ਕਰਨ ਦੀ ਲੋੜ ਨਹੀਂ, ਜੇ ਧਿਆਨ ਇੱਥੇ ਰੱਖੋਗੇ ਤੇ। ਕੂਕਰ ਸ਼ੂਕਰ ਹੁੰਦੇ ਆ ਸੂਰ ਤੇ ਕੁੱਤੇ। ਮਾਨਸ ਹੋ ਕੇ ਮਾਸ ਜੋ ਖਾਵੇ, ਕੂਕਰ ਸ਼ੂਕਰ ਦੀ ਜੂਨ ਨਿਤ ਪਾਵੇ।
ਪੀ ਸ਼ਰਾਬ ਹੋਵੇ ਮਸਤਾਨਾ, ਪਸ਼ੂ ਜੂਨ ਵਿੱਚ ਉਸ ਹੈ ਜਾਣਾ। ਐਸੀ ਦੁਰਗਤ ਉਹਨਾਂ ਦੀ ਹੋਵੇ, ਧਰਮ ਰਾਏ ਜਬ ਪਕੜ ਖਲੋਏ। ਅੰਤ ਕਾਲੇ ਨਰਕ ਨਿਵਾਸੀ, ਭੁੱਲਾ ਜੀਵ ਭੇਦ ਨਾ ਪਾਸੀ। ਜਿਹੜਾ ਇਨਸਾਨ ਆ, ਇਨਸਾਨ ਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਆ ਕਿ ਸਤਸੰਗ ਜਾ ਕੇ, ਕਿ ਗੁਰਦੁਆਰੇ ਜਾ ਕੇ, ਕਿ ਮੰਦਰ ਚਰਚ ਜਾ ਕੇ ਕੋਈ ਸਿੱਖਿਆ ਸਿੱਖ ਲੂਗਾ। ਜਿਹੜੇ ਡੰਗਰ ਆ, ਉਹਨਾਂ ਨੂੰ ਤੇ ਨਹੀਂ ਕੋਈ ਸਿੱਖਿਆ ਦਿੰਦਾ। ਜਿਹਦੇ ਵੀ ਦੰਦ ਸਾਡੇ ਵਰਗੇ ਸਿੱਧੇ ਆ, ਸਾਡੇ ਵਰਗੇ ਦੰਦ ਜੇ ਘੋੜੇ ਦੇ, ਸਾਡੇ ਵਰਗੇ ਦੰਦ ਜੇ ਊਠ ਦੇ, ਜਿਹਦੇ ਵੀ ਦੰਦ ਮੱਝਾਂ ਗਾਵਾਂ ਦੇ, ਬਲਦਾਂ ਦੇ, ਉਹਦੇ ਗਾੜੀ ਮੀਟ ਆਂਡਾ ਰੱਖ ਕੇ ਵੇਖ ਲਓ, ਨਹੀਂ ਖਾਊਗਾ, ਡੰਗਰ ਵੀ ਨਹੀਂ ਖਾਊਗਾ। ਜਿਹਦੇ ਵੀ ਦੰਦ ਸਾਡੇ ਵਰਗੇ ਸਿੱਧੇ ਆ, ਸਾਨੂੰ ਰੱਬ ਨੇ ਬੁੱਧੀ ਦਿੱਤੀ ਆ ਤੇ ਅਸੀਂ ਸਾਡੇ ਵਰਗੇ ਭੈਣ ਭਰਾ ਖਾਈ ਜਾਂਦੇ ਆ, ਆਖਦੇ ਨਹੀਂ ਇਹ ਖਾਣਾ। ਹੋਰ ਕੀ ਨਿਸ਼ਾਨੀ ਆ? ਜਿਹੜਾ ਝੀਕ ਲਾ ਕੇ ਪਾਣੀ ਪੀਂਦਾ, ਜਿੱਦਾਂ ਅਸੀਂ ਦੁੱਧ ਪੀਂਦੇ ਝੀਕ ਲਾ ਕੇ, ਜਿਹੜਾ ਕੋਈ ਡੰਗਰ ਵੀ ਝੀਕ ਲਾ ਕੇ ਪਾਣੀ ਪੀਂਦਾ, ਉਹ ਮੀਟ ਆਂਡਾ ਮੱਛੀ ਨਹੀਂ ਖਾਂਦਾ। ਜਿੱਦਾਂ ਊਠ ਵੇਖਿਓ ਪਾਣੀ ਪੀਂਦਾ, ਘੋੜਾ ਪਾਣੀ ਪੀਂਦਾ ਵੇਖਿਓ, ਮੱਝ ਗਾਂ ਬਲਦ ਪਾਣੀ ਪੀਂਦਾ ਵੇਖਿਓ, ਝੀਕ ਲਾ ਕੇ ਜਿੰਨਾ ਚਿਰ ਪੇਟ ਨਹੀਂ ਭਰਦਾ ਤਾਂ ਨਹੀਂ ਮੂੰਹ ਚੁੱਕਦਾ। ਕੌਣ ਮੀਟ ਖਾਊਗਾ? ਜਿਹੜੇ ਜੀਭ ਨਾਲ ਲੱਪ ਲੱਪ ਕਰਕੇ, ਬਿੱਲੀ, ਕੁੱਤਾ, ਜਿਹੜਾ ਜੀਭ ਨਾਲ ਪਾਣੀ ਪੀਂਦਾ ਉਹ ਮੀਟ ਖਾਂਦਾ, ਬੰਦੇ ਵਾਸਤੇ ਮੀਟ ਨਹੀਂ ਬਣਿਆ। ਤੇ ਲਾਸਟ ਮੈਂ ਪਰਮਾਤਮਾ ਕੋ ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।